ਦੁਨੀਆ ਭਰ ਵਿੱਚ ਅਮੀਰਾਂ ਦੀ ਕੋਈ ਕਮੀ ਨਹੀਂ ਹੈ। ਦੁਨੀਆ ਵਿੱਚ ਕਈ ਵੱਡੇ ਕਾਰੋਬਾਰੀ ਅਜਿਹੇ ਹਨ ਜੋ ਕਰੋੜਾਂ ਅਤੇ ਅਰਬਾਂ ਦੀ ਜਾਇਦਾਦ ਦੇ ਮਾਲਕ ਹਨ। ਇੰਨਾ ਹੀ ਨਹੀਂ, ਦੁਨੀਆ ਵਿੱਚ ਅਰਬਪਤੀਆਂ ਦੀ ਗਿਣਤੀ ਵੀ ਤੇਜ਼ੀ ਨਾਲ ਵੱਧ ਰਹੀ ਹੈ। ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਅਮੀਰ ਵਿਅਕਤੀ ਬਾਰੇ ਦੱਸਣ ਜਾ ਰਹੇ ਹਾਂ ਜੋ ਸਿਰਫ ਦੋ ਮਿੰਟ 'ਚ ਦੁਨੀਆ ਦਾ ਸਭ ਤੋਂ ਅਮੀਰ ਵਿਅਕਤੀ ਬਣ ਗਿਆ ਸੀ। ਉਸ ਦੇ ਖਾਤੇ ਵਿੱਚ ਇੰਨਾ ਪੈਸਾ ਸੀ ਕਿ ਉਹ ਕਿਸੇ ਵੀ ਦੇਸ਼ ਦਾ ਕਰਜ਼ਾ ਖਤਮ ਕਰ ਸਕਦਾ ਸੀ। ਸੋ ਆਓ ਤੁਹਾਨੂੰ ਦੱਸਦੇ ਹਾਂ ਕੌਣ ਸੀ ਉਹ ਵਿਅਕਤੀ ਅਤੇ ਕਿੱਥੇ ਰਹਿੰਦਾ ਹੈ। ਫੋਰਬਸ ਦੀ ਰਿਪੋਰਟ ਮੁਤਾਬਕ ਬਰਨਾਰਡ ਅਰਨੌਲਟ ਇਸ ਸਮੇਂ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਹਨ। ਇਸ ਤੋਂ ਬਾਅਦ ਐਲਨ ਮਸਕ ਦਾ ਨਾਮ ਆਉਂਦਾ ਹੈ। ਸਰਲ ਭਾਸ਼ਾ ਵਿੱਚ ਤੁਹਾਨੂੰ ਸਮਝ ਲੈਣਾ ਚਾਹੀਦਾ ਕਿ ਉਹਨਾਂ ਦੀ ਦੌਲਤ ਇੰਨੀ ਜ਼ਿਆਦਾ ਹੈ ਕਿ ਭਾਵੇਂ ਉਹ ਹਰ ਰੋਜ਼ ਕਰੋੜਾਂ ਰੁਪਏ ਖਰਚ ਕਰਨ, ਇਸ ਨੂੰ ਖਰਚਣ ਵਿੱਚ ਉਹਨਾਂ ਨੂੰ ਕਈ ਦਹਾਕੇ ਲੱਗ ਜਾਣਗੇ। ਹਾਲਾਂਕਿ ਇਹ ਵੀ ਸੱਚ ਹੈ ਕਿ ਇਹਨਾਂ ਨੂੰ ਆਪਣੇ ਕਾਰੋਬਾਰ ਦੇ ਆਧਾਰ ਤੇ ਦੌਲਤ ਬਣਾਉਣ ਵਿੱਚ ਕਈ ਸਾਲ ਲੱਗ ਗਏ ਸਨ। ਪਰ ਅੱਜ ਅਸੀਂ ਉਸ ਸ਼ਖਸ ਬਾਰੇ ਗੱਲ ਕਰਾਂਗੇ ਜੋ ਸਿਰਫ ਦੋ ਮਿੰਟ ਲਈ ਦੁਨੀਆ ਦਾ ਸਭ ਤੋਂ ਅਮੀਰ ਵਿਅਕਤੀ ਬਣ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਇੱਕ ਵਿਅਕਤੀ ਦੇ ਖਾਤੇ ਵਿੱਚ ਇੰਨਾ ਪੈਸਾ ਆਇਆ ਕਿ ਦੁਨੀਆ ਦੇ ਸਭ ਤੋਂ ਅਮੀਰ ਲੋਕਾਂ ਬਰਨਾਰਡ ਅਰਨੌਲਟ ਅਤੇ ਐਲਨ ਮਸਕ ਦੇ ਕੋਲ ਵੀ ਇੰਨਾ ਪੈਸਾ ਨਹੀਂ ਸੀ। ਹਾਂ, ਇੰਨਾ ਪੈਸਾ ਜਿਸ ਨਾਲ ਕਿਸੇ ਦੇਸ਼ ਦਾ ਕਰਜ਼ਾ ਉਤਾਰਿਆ ਜਾ ਸਕਦਾ। ਇਹ ਘਟਨਾ ਸਾਲ ਦੋ ਹਜ਼ਾਰ ਤੇਰਾਂ ਵਿੱਚ ਅਮਰੀਕਾ ਵਿੱਚ ਵਾਪਰੀ ਸੀ ਅਤੇ ਇਸ ਵਿਅਕਤੀ ਦਾ ਨਾਮ ਕ੍ਰਿਸ ਰੈਨੋਲਡਸ ਹੈ। ਲੈਡ ਬਾਈਬਲ ਦੀ ਰਿਪੋਰਟ ਦੇ ਅਨੁਸਾਰ ਜਦੋਂ ਕ੍ਰਿਸ ਨੇ ਜੁਲਾਈ ਦੋ ਹਜ਼ਾਰ ਤੇਰਾਂ ਵਿੱਚ ਇੱਕ ਦਿਨ ਆਪਣਾ ਪੇਪਲ ਖਾਤਾ ਖੋਲ੍ਹਿਆ ਤਾਂ ਉਸਨੇ ਦੇਖਿਆ ਕਿ ਉਸਦੇ ਖਾਤੇ ਵਿੱਚ ਕੁੱਲ ਬਾਨਵੇਂ ਕਿਉਡਰਿਲੀਅਨ ਪੈਸੇ ਨੇ ਜਿਹੜੇ ਉਹ ਜਮ੍ਹਾਂ ਹੋ ਚੁੱਕੇ ਨੇ। ਇਹ ਪੈਸਾ ਕਿੰਨਾ ਸੀ, ਇਸ ਦਾ ਅੰਦਾਜ਼ਾ ਤੁਸੀਂ ਇਹ ਕਹਿ ਕੇ ਲਗਾ ਸਕਦੇ ਹੋ ਕਿ ਕ੍ਰਿਸ ਉਸ ਸਮੇਂ ਦੁਨੀਆ ਦਾ ਸਭ ਤੋਂ ਅਮੀਰ ਵਿਅਕਤੀ ਕਾਰਲੋਸ ਸਲਿਮ ਤੋਂ ਲਗਭਗ ਦਸ ਗੁਣਾ ਜ਼ਿਆਦਾ ਅਮੀਰ ਹੋ ਗਿਆ ਸੀ। ਉਸ ਸਮੇਂ ਕਾਰਲੋਸ ਸਲਿਮ ਦੀ ਕੁੱਲ ਸੰਪਤੀ ਸਤਾਹਠ ਅਰਬ ਡਾਲਰ ਯਾਨੀ ਲਗਭਗ ਪਚਵੰਜਾ ਸੌ ਉਣਾਹਠ ਅਰਬ ਰੁਪਏ ਸੀ। ਪਰ ਕ੍ਰਿਸ ਜ਼ਿਆਦਾ ਦੇਰ ਅਮੀਰ ਆਦਮੀ ਨਹੀਂ ਰਹਿ ਸਕਿਆ। ਕ੍ਰਿਸ ਸਿਰਫ ਦੋ ਮਿੰਟ ਲਈ ਇਤਿਹਾਸ ਦਾ ਸਭ ਤੋਂ ਅਮੀਰ ਆਦਮੀ ਬਣ ਗਿਆ ਸੀ। ਖਬਰਾਂ ਮੁਤਾਬਕ ਪੇਪਲ ਕੰਪਨੀ ਜਲਦ ਹੀ ਆਪਣੀ ਗਲਤੀ ਦਾ ਅਹਿਸਾਸ ਹੋਇਆ, ਜਿਸ ਤੋਂ ਬਾਅਦ ਉਸਨੇ ਆਪਣੀ ਗਲਤੀ ਸੁਧਾਰ ਲਈ। ਇੰਨਾ ਹੀ ਨਹੀਂ, ਕੰਪਨੀ ਨੇ ਕ੍ਰਿਸ ਤੋਂ ਮਾਫੀ ਵੀ ਮੰਗੀ। ਹਾਲਾਂਕਿ ਨਿਊਜ਼ ਆਊਟਲੈਟ ਨੇ ਫਿਰ ਕ੍ਰਿਸ ਨੂੰ ਪੁੱਛਿਆ ਕਿ ਉਹ ਇਸ ਸਾਰੇ ਪੈਸੇ ਦਾ ਕੀ ਕਰਨਗੇ ਜੇਕਰ ਉਹ ਉਸ ਨੂੰ ਰੱਖ ਪਾਉਂਦੇ। ਇਸ ਦੇ ਜਵਾਬ ਵਿੱਚ ਕ੍ਰਿਸ ਨੇ ਕਿਹਾ ਕਿ ਉਹ ਦੇਸ਼ ਦਾ ਕਰਜ਼ਾ ਚੁਕਾ ਦੇਣਗੇ। ਉਸ ਦੇ ਜਵਾਬ ਦੀ ਚਾਰੇ ਪਾਸੇ ਪ੍ਰਸ਼ੰਸਾ ਕੀਤੀ ਜਾ ਰਹੀ ਸੀ। Bureau report, Hamdard T V.